ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਦੋ ਸਵਾਲਾਂ ਤੇ ਆਪਾਂ ਗੱਲ ਕਰਨੀ ਆ। ਕਣਕ ਦੀ ਫਸਲ ਹੁਣ ਆਪਦੀਆਂ ਪਛੇਤੀਆਂ ਪਿਛਲੀਆਂ ਸਟੇਜਾਂ ਵੱਲ ਵਧ ਰਹੀ ਹੈਗੀ ਆ ਤੇ ਆਪਾਂ ਨਾ ਕੁਝ ਗਲਤੀਆਂ ਮੈਨੂੰ ਲੱਗਦਾ ਵੀ ਆਪਦੇ ਬਜ਼ੁਰਗਾਂ ਨਾਲੋਂ ਵੀ ਵੱਧ ਕਰਦੇ ਹੈਗੇ ਆ। ਉਹਨਾਂ ਕੋਲੇ ਫੋਨ ਵੀ ਨਹੀਂ ਸੀ, ਸ਼ਾਇਦ ਕਾਪੀ ਪੈਨ ਵੀ ਨਹੀਂ ਸੀ। ਉਹ ਇੱਕ ਦੂਜੇ ਨਾਲ ਬਹਿੰਦੇ ਸੀ, ਵਾਰਤਾਲਾਪ ਕਰਦੇ ਸੀ ਤੇ ਵਿਵੇਕ ਬੁੱਧੀ ਦੇ ਨਾਲ ਕੁਛ ਚੰਗੀਆਂ ਗੱਲਾਂ ਅਗਲੇ ਸੀਜ਼ਨ ਵਾਸਤੇ ਸਾਂਭ ਕੇ ਰੱਖ ਲੈਂਦੇ ਸੀ, ਉਹਨਾਂ ਦੇ ਆਪਦੇ ਦਿਮਾਗ 'ਚ ਹੀ ਫਿੱਟ ਕਰ ਲੈਂਦੇ ਸੀ। ਪਰ ਆਪਾਂ ਜਦੋਂ ਦਾ ਟੈਕਨੋਲੋਜੀ ਦੀ ਭੇਂਟ ਚੜ੍ਹੇ ਹੈਗੇ ਆ, ਮੈਨੂੰ ਲੱਗਦਾ ਵੀ ਆਪਾਂ ਇਹ ਗਲਤੀਆਂ ਜ਼ਿਆਦਾ ਕਰਨ ਲੱਗ ਗਏ ਹੈਗੇ ਆ। ਆਖਰੀ ਪਾਣੀ ਤੇ ਕੀ ਇਸ ਅਵਸਥਾ ਤੇ ਹੁਣ ਫੰਗੀਸਾਈਡ ਦੀ ਲੋੜ ਹੈ ਜਾਂ ਨਹੀਂ? ਠੀਕ ਹੈ, ਜਦੋਂ ਤੁਹਾਡੀ ਬੱਲੀ ਦੇ ਵਿੱਚ ਅੱਧੋਂ ਵੱਧ ਦਾਣੇ ਬਣਨੇ ਸ਼ੁਰੂ ਹੋ ਜਾਣ, ਹਜੇ ਦਾਣੇ ਬਣੇ ਨਾ ਹੋਣ, ਇਹ ਲਗਭਗ ਬਾਰਾਂ, ਤੇਰਾਂ ਤੇ ਚੌਦਾਂ ਦਿਨਾਂ ਦਾ, ਦੋ ਹਫ਼ਤਿਆਂ ਦਾ ਟਾਈਮ ਪੀਰੀਅਡ ਹੁੰਦਾ ਜਦੋਂ ਦਾਣਾ ਬਣਨਾ ਸ਼ੁਰੂ ਹੁੰਦਾ ਤੇ ਫੁੱਲ ਫਿਜ਼ੀਕਲ ਮੈਚੁਰਿਟੀ ਲੈਂਦਾ ਹੈਗਾ। ਤੇ ਜੇਕਰ ਦਾਣੇ ਦੇ ਵਿੱਚ ਪਾਣੀ ਹੈ ਤਾਂ ਵੀ ਉਹਨੂੰ ਗਿੱਲ ਧਰਤੀ ਦੇ ਵਿੱਚ ਚਾਹੀਦੀ ਹੈ। ਦਾਣੇ ਦਾ ਹਜੇ ਰੰਗ ਨਹੀਂ ਬਦਲਿਆ ਬਿਲਕੁਲ, ਉਹਦੇ ਵਿੱਚ ਪਾਣੀ ਹੈਗਾ, ਕਰੀਮ ਨਹੀਂ ਹੈਗੀ, ਤਾਂ ਵੀ ਉਹਨੂੰ ਗਿੱਲ ਚਾਹੀਦੀ ਹੈਗੀ ਹੈ। ਜੇ ਤੁਹਾਨੂੰ ਆਪਦੀ ਮਿੱਟੀ ਦੇ ਇੰਨਾ ਹੀ ਨਹੀਂ ਪਤਾ ਹੈਗਾ ਵੀ ਇਹ ਗਿੱਲ ਕਿੰਨਾ ਟਾਈਮ ਰੱਖਦੀ ਹੈ, ਸਾਡੇ ਵਾਹਣ ਦੇ ਵਿੱਚ ਗਿੱਲ ਕਿੰਨਾ ਸਮਾਂ ਰਹਿੰਦੀ ਹੈ, ਇੱਕ ਜਮਾਂ ਟਿੱਬਾ ਕਰਾਇਆ ਹੋਇਆ ਉਹ ਅੱਠ ਦਿਨ ਵੀ ਗਿੱਲ ਨਹੀਂ ਰੱਖਦਾ, ਦਸ ਦਿਨ ਵੀ ਗਿੱਲ ਨਹੀਂ ਰੱਖਦਾ ਹੈਗਾ। ਇੱਕ ਇਸ ਤਰ੍ਹਾਂ ਦਾ ਖੇਤ ਹੈਗਾ ਜਿਹੜਾ ਮੁਕਤਸਰ ਦੀ ਧਰਤੀ ਦੇ ਵਿੱਚ ਜਿਹੜਾ ਚਾਲੀ ਦਿਨਾਂ ਤੱਕ ਗਿੱਲ ਰੱਖਦਾ ਹੈਗਾ। ਫਿਰ ਤੁਸੀਂ ਇਹ ਕਿਉਂ ਸਵਾਲ ਪੁੱਛਦੇ ਹੈਗੇ ਵੀ ਮੈਂ ਤਾਂ ਪੰਦਰਾਂ ਨਵੰਬਰ ਨੂੰ ਬੀਜੀ ਹੈ, ਮੇਰਾ ਆਖਰੀ ਪਾਣੀ ਹੁਣ ਲਾ ਦਿਆਂ ਕਿ ਨਾ ਲਾ ਦਿਆਂ? ਇਹ ਸਵਾਲ ਅਧੂਰਾ ਅਧੂਰਾ ਸਵਾਲ ਨਹੀਂ ਕਰਨਾ ਚਾਹੀਦਾ ਹੈਗਾ। ਕਣਕ ਦੀ ਫਸਲ ਦੇ ਵਿੱਚ ਜਿੰਨਾ ਚਿਕਰ ਸਾਰੇ ਬੱਲੀ ਦੇ ਦਾਣੇ ਨਹੀਂ ਬਣਦੇ ਤੇ ਉਹਨਾਂ ਦੇ ਵਿੱਚ ਕਰੀਮ ਨਹੀਂ ਬਣਦੀ, ਓਨਾ ਚਿਕਰ ਪਾਣੀ ਆਪਾਂ ਨੇ ਨਹੀਂ ਛੱਡਣਾ। ਕਿਸੇ ਨੂੰ ਕਣਕ ਦੇ ਖੇਤ ਨੂੰ ਪੰਦਰਾਂ ਦਿਨਾਂ ਬਾਅਦ ਪਾਣੀ ਚਾਹੀਦਾ, ਪੰਦਰਾਂ ਦਿਨਾਂ ਬਾਅਦ ਦਿਓ, ਇੱਕੀ ਦਿਨਾਂ ਬਾਅਦ ਚਾਹੀਦਾ, ਇੱਕੀ ਦਿਨਾਂ ਬਾਅਦ ਚਾਹੀਦਾ। ਹੋ ਸਕਦਾ ਕਿਸੇ ਜ਼ਿਲ੍ਹੇ ਦੇ ਵਿੱਚ, ਯੂਪੀ ਦੇ ਵਿੱਚ ਬੈਠੇ ਹੋ ਤੁਸੀਂ, ਹਰਿਆਣੇ 'ਚ ਬੈਠੇ ਹੋ, ਪੰਜਾਬ 'ਚ ਬੈਠੇ ਹੋ, ਹੋ ਸਕਦਾ ਤੁਹਾਡੇ ਜ਼ਿਲ੍ਹੇ ਦੇ ਵਿੱਚ ਇੱਕ ਵੀ ਵਰਖਾ ਨਾ ਹੋਈ ਹੋਵੇ, ਤੁਸੀਂ ਪੰਜ ਪਾਣੀ ਲਾਤੇ ਹੋਣ। ਹੋ ਸਕਦਾ ਕਿਸੇ ਫਾਰਮਰ ਦੀ ਧਰਤੀ ਦੇ ਵਿੱਚ ਜਿਹੜਾ ਵਾਟਰ ਲੈਵਲ ਹੈਗਾ, ਗਰਾਊਂਡ ਵਾਟਰ, ਟੇਬਲ ਵਾਟਰ, ਉਹ ਹੋ ਸਕਦਾ ਹੈਗਾ ਵੀ ਦਸ ਫੁੱਟ ਤੇ ਹੋਵੇ, ਪੰਜ ਫੁੱਟ ਤੇ ਹੋਵੇ, ਉਹਨੇ ਦੋ ਪਾਣੀ ਲਾਏ ਹੋਣ। ਤਾਂ ਆਖਰੀ ਪਾਣੀ ਤੇ ਪਾਣੀਆਂ ਦੀ ਗਿਣਤੀ ਦਿਨਾਂ ਦੇ ਹਿਸਾਬ ਨਾਲ ਨਾ ਕਰਿਆ ਕਰੋ, ਅਵਸਥਾ ਜ਼ਰੂਰ ਚੈੱਕ ਕਰ ਲਿਆ ਕਰੋ। ਤੇ ਜੇ ਤੁਸੀਂ ਫੰਗੀਸਾਈਡ ਕਰਨਾ ਹੀ ਸੀ, ਕੋਈ ਤੁਹਾਡਾ ਸੀਡ ਵਾਸਤੇ ਪਲਾਟ ਹੈਗਾ, ਤੁਸੀਂ ਆਪਣੇ ਵਾਸਤੇ ਬੀਜ ਤਿਆਰ ਕਰ ਰੱਖਿਆ ਜਾਂ ਕਿਸੇ ਨਾਲ ਕੰਟਰੈਕਟ ਕਰ ਰੱਖਿਆ ਹੈਗਾ, ਆਹ ਜਦੋਂ ਪੱਤਾ ਬਾਹਰ ਆਇਆ ਸੀ, ਆ ਜਦੋਂ ਬੱਲੀ ਬਾਹਰ ਨਹੀਂ ਆਈ ਸੀ, ਪਾਈਪ ਦੇ ਵਿੱਚ ਸੀ, ਉਦੋਂ ਕਰ ਦੇਣਾ ਸੀ। ਉਦੋਂ ਹੀ ਤੁਸੀਂ ਐਨ ਪੀ ਕੇ ਕਰਦੇ, ਜ਼ਿਆਦਾ ਵਧੀਆ ਰਿਜ਼ਲਟ ਆਉਂਦਾ, ਜਾਂ ਪੂਰਾ ਨਸਾਰਾ ਹੋਣ ਤੋਂ ਬਾਅਦ ਐਨ ਪੀ ਕੇ ਕਰਦੇ, ਜਦੋਂ ਦਾਣਾ ਸਿਰਫ ਥਦੜੀਆਂ ਮੱਖੀਆਂ 'ਚ ਬਣਨਾ ਸਟਾਰਟ ਹੋਇਆ ਸੀ, ਤਾਂ ਉਹ ਜ਼ਿਆਦਾ ਇੱਕ ਵਧੀਆ ਸਮਾਂ ਸੀਗਾ। ਜਿਹੜੀਆਂ ਕਣਕਾਂ ਅਕਤੂਬਰ ਦੀਆਂ ਬੀਜੀਆਂ ਹੋਈਆਂ, ਉਹਨਾਂ ਤੇ ਹੁਣ ਕਿਸੇ ਫੰਗੀਸਾਈਡ ਦਾ ਜ਼ਰੂਰਤ ਨਹੀਂ ਹੈਗੀ, ਕਿਸੇ ਐਨ ਪੀ ਕੇ ਦੀ ਜ਼ਰੂਰਤ ਨਹੀਂ ਹੈਗੀ। ਉਹਨਾਂ ਦਾ ਆਲਮੋਸਟ ਦਾਣਾ ਹਰੇ ਰੰਗ ਦਾ ਪ੍ਰੋਪਰ ਸਾਈਜ਼ ਦਾ ਬਣ ਗਿਆ। ਹੁਣ ਉਹਨੇ ਫਿਜ਼ੀਕਲ ਮੈਚੁਰਿਟੀ ਲੈਣੀ ਹੈ ਪੂਰੇ, ਉਹਦੇ ਵਿੱਚੋਂ ਡਰਾਈ ਮੈਟਰ ਵਧਣਾ ਤੇ ਪਾਣੀ ਦੀ ਮਾਤਰਾ ਘਟਣੀ ਹੈ। ਪਾਣੀ ਤੁਸੀਂ ਹੋਰ ਦੇਣ ਨੂੰ ਤਿਆਰ ਹੋਏ ਬੈਠੇ ਹੋ। ਪਰ ਜਿੰਨਾ ਖੇਤਾਂ ਦੇ ਵਿੱਚ ਹਜੇ ਬਿਲਕੁਲ ਵੀ ਦੋਧਾ ਅਵਸਥਾ ਨਹੀਂ ਸ਼ੁਰੂ ਹੋਈ, ਦਾਣੇ ਦਾ ਜਿਹੜਾ ਹੈਗਾ ਸਰ੍ਹੋਂ ਦੇ ਦਾਣੇ ਜਿੰਨਾ ਬਣਿਆ, ਗੁਆਰੇ ਦੇ ਦਾਣੇ ਜਿੰਨਾ ਬਣਿਆ ਹੈਗਾ, ਤਾਂ ਉਥੇ ਤੁਸੀਂ ਪਾਣੀ ਬੰਦ ਕਰ ਦਿੱਤਾ ਹੈਗਾ ਤੇ ਅੱਗੇ ਕੋਈ ਵਰਖਾ ਦੀ ਵੀ ਕੋਈ ਸੰਭਾਵਨਾ ਜ਼ਿਆਦਾ ਨਹੀਂ ਲੱਗ ਰਹੀ ਹੈਗੀ ਤੇ ਤੁਹਾਡੀ ਮਿੱਟੀ ਵੀ ਦਰਮਿਆਨੀ ਹੈ ਜਾਂ ਬਹੁਤ ਜ਼ਿਆਦਾ ਰੇਤਾ, ਤਾਂ ਪਾਣੀ ਲਾਉਣਾ ਚਾਹੀਦਾ ਹੈ।
ਜਦੋਂ ਇਸ ਅਵਸਥਾ ਦੇ ਉੱਤੇ, ਕਿਉਂਕਿ ਪਲਾਂਟ ਜਦੋਂ ਜ਼ਿਆਦਾ ਪੱਛਮੀ ਹਵਾਵਾਂ ਚੱਲਦੀਆਂ ਨੇ, ਟੈਂਪਰੇਚਰ ਹਾਈ ਰਹਿੰਦਾ ਹੈਗਾ, ਬੱਤੀ, ਚੌਂਤੀ, ਸੈਂਤੀ, ਚਾਲੀ ਡਿਗਰੀ ਤੱਕ ਚਲਾ ਜਾਂਦਾ ਹੈਗਾ, ਉਦੋਂ ਪਲਾਂਟ ਬਹੁਤ ਜਲਦੀ ਪਾਣੀ ਮੰਗਦੇ ਹੈਗੇ ਆ। ਪਰ ਜੇ ਤਾਂ ਉਹ ਸੁੱਕਣ ਅਵਸਥਾ ਵੱਲ ਜਾ ਰਿਹਾ ਤਾਂ ਪਾਣੀ ਜਿੰਨਾ ਤਾਪਮਾਨ ਗਰਮ ਹੋਊਗਾ, ਪਾਣੀ ਘਟੂਗਾ, ਇੱਕਦਮ ਫਸਲ ਮੈਚੁਰ ਹੋ ਕੇ ਪੱਕ ਜੂਗੀ। ਪਰ ਜੇ ਜਲਦੀ ਨਾ ਪੱਕ ਜੂਗੀ, ਜਿਹੜੀ ਫਸਲ ਦੇ ਵਿੱਚ ਪਾਣੀ ਹਜੇ ਬੰਦ ਕਰਨ ਦਾ ਸਮਾਂ ਨਹੀਂ ਸੀਗਾ, ਤਾਂ ਉਹੀ ਵਾਤਾਵਰਨ, ਉਹੀ ਕਲਾਈਮੇਟ ਉਹ 'ਤੇ ਮਾੜਾ ਅਸਰ ਪਾਉਂਦਾ ਹੈਗਾ। ਤਾਂ ਮੈਨੂੰ ਲੱਗਦਾ ਵੀ ਮੈਂ ਜਿਹੜੀਆਂ ਗੱਲਾਂ ਕਹਿਣਾ ਚਾਹੁੰਦਾ ਸੀਗਾ ਵੀ ਹੁਣ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਫੰਗੀਸਾਈਡ ਦੀ ਜ਼ਰੂਰਤ ਨਹੀਂ ਹੈਗੀ। ਜੇਕਰ ਦਾਣਾ ਪ੍ਰੋਪਰ ਬਣ ਚੁੱਕਿਆ ਹੈਗਾ ਤਾਂ ਫਸਲ ਨੂੰ ਜਿਹੜੀ ਸਿੱਲ ਹੈਗੀ ਆ ਬਹੁਤ ਹੈ। ਪਰ ਜੇਕਰ ਹਜੇ ਦਾਣਾ ਨਹੀਂ ਬਣਿਆ ਹੈਗਾ, ਉਹਦੇ ਤੇ ਦਾਣਾ ਹਜੇ ਬਣਨ ਹੀ ਲੱਗਿਆ ਹੈਗਾ, ਉੱਪਰਲੀਆਂ ਮੱਖੀਆਂ ਖਾਲੀ ਪਈਆਂ ਹੈਗੀਆਂ, ਤਾਂ ਪਾਣੀ ਲਾ ਦੇਣਾ ਚਾਹੀਦਾ। ਜਿਹੜੀਆਂ ਜ਼ਮੀਨਾਂ ਲੰਬਾ ਸਮਾਂ ਤੋਂ ਪਾਣੀ ਦੀ ਗਿੱਲ ਸਾਂਭ ਕੇ ਰੱਖਦੀਆਂ ਹੈਗੀਆਂ, ਤਾਂ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ ਚਾਹੀਦਾ ਤਾਂ ਕਿ ਕਰੀਮ ਅਵਸਥਾ ਤੱਕ ਤੁਹਾਡਾ ਮੋਇਸਚਰ ਚਲਾ ਜਾਵੇ, ਉਦੋਂ ਬਾਅਦ ਪਾਣੀ ਲਾਓਗੇ। ਜਾਂ ਪਿਛਲੀ ਵਾਰ ਜੋ ਹੋਇਆ, ਪੱਕੀਆਂ ਕਣਕਾਂ ਦੇ ਵਿੱਚ ਗਿੱਠ ਗਿੱਠ ਪਾਣੀ ਖੜ੍ਹ ਗਿਆ ਸੀਗਾ, ਕਈਆਂ ਦੇ ਝਾੜ ਵਧੀਆ ਆ ਗਏ, ਕਈਆਂ ਦੇ ਘੱਟ ਆਏ, ਪਰ ਉਹ ਇੱਕ ਵੱਖਰਾ ਕੇਸ ਸੀਗਾ। ਪਰ ਅੱਜ ਦੇ ਸਮੇਂ ਮੈਨੂੰ ਲੱਗਦਾ ਵੀ ਜੇਕਰ ਆਪਾਂ ਪਾਣੀ ਟਾਈਮ ਤੋਂ ਪਹਿਲਾਂ ਬੰਦ ਕਰਦੇ ਹੈਗੇ ਆ ਤੇ ਵਰਖਾ ਕੋਈ ਹੋਈ ਨਹੀਂ ਹੈਗੀ, ਤੇ ਜੇ ਤੁਹਾਡੇ ਕੋਲ ਨਹਿਰੀ ਪਾਣੀ ਦੀ ਵੀ ਕਮੀ ਹੈਗੀ, ਤਾਂ ਇਹਨਾਂ ਅਵਸਥਾਵਾਂ ਦੇ ਵਿੱਚ ਤੁਹਾਡੇ ਖੇਤ ਦੇ ਲਈ ਪਾਣੀ ਇੱਕ ਕੈਰਾ ਪੈਰਾਮੀਟਰ ਆ ਜਿਹੜਾ ਕਲਾਈਮੇਟ ਸਟ੍ਰੈਸ ਨੂੰ ਘੱਟ ਕਰ ਸਕਦਾ ਹੈਗਾ, ਉਹਦੇ ਵੱਲ ਤੁਹਾਨੂੰ ਧਿਆਨ ਦੇਣਾ ਚਾਹੀਦਾ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਇੰਸਟਾਗ੍ਰਾਮ, ਫੇਸਬੁੱਕ, YouTube ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you.